ਇਹ ਜੋ ਸਾਡੇ ਇੱਕ ਜੂਨੀਅਰ ਡਾਕਟਰ ਕੁਲੀਗ ਨਾਲ ਹੋਇਆ ਹੈ, ਅ, ਇਸ ਮਹੀਨੇ ਦੀ ਨੌਂ ਤਰੀਕ ਦੀ ਘਟਨਾ ਹੈ ਕਿ ਉਹ ਡਿਊਟੀ ਉੱਪਰ ਸੀ, ਛੱਤੀ ਆਵਰਸ ਦੀ ਡਿਊਟੀ ਤੇ ਸੀ ਤੇ ਉਹ ਪੰਦਰਾਂ ਮਿੰਟ ਰੈਸਟ ਕਰਨ ਲਈ ਜਾਂਦੀ ਹੈ ਤੇ ਉੱਥੇ ਜਾ ਕੇ ਉਹਦਾ ਰੇਪ ਕਰ ਦਿੱਤਾ ਜਾਂਦਾ ਤੇ ਰੇਪ ਕਰਨ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਜਾਂਦਾ ਹੈ। ਤੇ ਪ੍ਰਸ਼ਾਸਨ ਇਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਹਿਲਾਂ ਉਹਨਾਂ ਨੂੰ ਸੁਸਾਈਡ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹਦੇ ਨਾਲ ਦੇ ਹੋਰ ਜੂਨੀਅਰ ਡਾਕਟਰਸ ਨੇ ਦੇਖਿਆ ਜਿਸ ਤਰ੍ਹਾਂ ਉਹਦੀ ਬਾਡੀ ਮਿਲੀ, ਉਹਦੇ ਅੱਖਾਂ ਦੇ ਵਿੱਚ ਕੱਚ ਸੀ, ਉਹ ਬਲੀਡ ਕਰ ਰਹੀ ਸੀ, ਉਹਦੇ ਮੂੰਹ ਤੋਂ ਬਲੀਡ ਸੀ ਤੇ ਜਿਸ ਹਾਲਤ ਵਿੱਚ ਉਹਦੀ ਬਾਡੀ ਸੀ, ਤਾਂ ਉਹਨਾਂ ਨੇ ਪੋਸਟਮਾਰਟਮ ਦੀ ਮੰਗ ਕੀਤੀ ਤੇ ਪੋਸਟਮਾਰਟਮ ਦੇ ਵਿੱਚ ਪਾਇਆ ਗਿਆ ਕਿ ਮਲਟੀਪਲ ਬੰਦਿਆਂ ਨੇ ਰੇਪ ਕੀਤਾ ਹੈ ਤੇ ਮਰਡ ਫਿਰ ਉਸ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਗਿਆ ਹੈ।
ਮੈਡਮ ਮੈਡਮ ਜਿਵੇਂ ਸਰਕਾਰ ਨੇ ਸੀਬੀਆਈ ਦੀ ਜਾਂਚ ਦੀ ਇਨਕੁਆਇਰੀ ਵੀ ਦੇ ਦਿੱਤੀ ਹੈ, ਤੁਸੀਂ ਸੈਟੀਸਫਾਈਡ ਹੋ ਇਸ ਤੋਂ?
ਤੇ ਅ, ਦੇਖੋ, ਅ, ਜਿਸ ਹਿਸਾਬ ਨਾਲ ਉਹ ਤੋਂ ਪਹਿਲਾਂ ਉੱਥੇ ਦੀ ਐਡਮਿਨਿਸਟ੍ਰੇਸ਼ਨ ਚੀਜ਼ਾਂ ਡਿਮੋਲਿਸ਼ ਕਰ ਰਹੀ ਸੀ, ਐਵੀਡੈਂਸਸ ਡਿਮੋਲਿਸ਼ ਕਰ ਰਹੀ ਸੀ ਜਾਂ ਉੱਥੇ ਹੋਰ ਵੀ ਉਹਦੇ ਬਾਅਦ ਮੌਬ ਭੇਜ ਕੇ ਇਹ ਚੀਜ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਤਾਂ ਸਾਨੂੰ ਸੀਬੀਆਈ ਤੋਂ ਕਾਫੀ ਹੋਪਸ ਨੇ ਕਿ ਉਹ ਇੱਕ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਕਰੇਗੀ ਤੇ ਇਸ ਚੀਜ਼ ਲਈ ਜਸਟਿਸ ਮਿਲੇਗਾ।
ਮੈਡਮ, ਇੱਕ ਵਿਅਕਤੀ ਵੀ ਇਸ ਮਾਮਲੇ 'ਚ ਅਰੈਸਟ ਹੋਇਆ ਹੈਗਾ, ਕੀ ਕਹਿਣਾ ਚਾਹੋਗੇ?
ਅਹ ਹਜੇ ਤੱਕ ਹਾਲੇ ਤੱਕ ਸੀਬੀਆਈ ਨੇ ਉਸ ਚੀਜ਼ ਬਾਰੇ ਕੋਈ ਅਹ, ਦੱਸਿਆ ਨਹੀਂ ਹੈ ਕਿ ਉਹ ਡਾਇਰੈਕਟਲੀ ਔਰ ਇਨਡਾਇਰੈਕਟਲੀ ਕਿਸੇ ਤਰ੍ਹਾਂ ਵੀ ਐਸੋਸੀਏਟਡ ਹੈ ਉਸ ਐਕਟ ਦੇ ਨਾਲ, ਤਾਂ ਹਲੇ ਕੁਝ ਕਿਹਾ ਨਹੀਂ ਜਾ ਸਕਦਾ।
ਮੈਡਮ, ਦੇਸ਼ ਆਜ਼ਾਦ ਨੂੰ ਤਕਰੀਬਨ ਅਠੱਤਰ ਸਾਲ ਹੋ ਗਏ, ਆਪਾਂ ਆਜ਼ਾਦੀ ਦਾ ਦਿਹਾੜਾ ਕੱਲ੍ਹ ਮਨਾ ਕੇ ਹਟੇ ਹਾਂ, ਪਰ ਹਜੇ ਵੀ ਜਿਹੜਾ ਲੇਡੀਜ਼ ਤੇ ਜਿਹੜੇ ਅਤਿਆਚਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕੀ ਕਾਰਨ ਮੰਨਦੇ ਹੋ ਇਹਦਾ?
ਕਾਰਨ ਆਪਣੇ ਸਮਾਜ ਦੀ ਆਪਣੀ ਹੀ ਮਾਨਸਿਕਤਾ ਹੈ, ਆਪਣੇ ਵਿੱਚੋਂ ਹੀ ਉਹ ਲੋਕ ਨੇ, ਆਪਣੀ ਹੀ ਪਰਵਰਿਸ਼ ਹੈ। ਜਦੋਂ ਪਹਿਲਾਂ ਹੀ ਮੁੰਡਿਆਂ ਨੂੰ ਇਹ ਚੀਜ਼ ਸਿਖਾਈ ਨਹੀਂ ਜਾਂਦੀ ਕਿ ਕਿੱਦਾਂ ਕੁੜੀਆਂ ਦੀ ਰਿਸਪੈਕਟ ਕਰਨੀ ਹੈ, ਕਿੱਦਾਂ ਟਰੀਟ ਕਰਨਾ ਹੈ। ਇਹ ਆਪਣੇ ਵਿੱਚੋਂ ਹੀ ਨੇ ਤੇ ਹਮੇਸ਼ਾ ਆਵਾਜ਼ ਨੂੰ ਦਬਾਇਆ ਜਾਂਦਾ ਹੈ। ਆਵਾਜ਼ ਦਬ ਜਾਂਦੀ ਹੈ ਤਾਂ ਹਰ ਇੱਕ ਨੂੰ ਲੱਗਦਾ ਹੈ ਕਿ ਠੀਕ ਹੈ, ਕੋਈ ਵੀ ਇੱਦਾਂ ਕਰ ਸਕਦਾ ਹੈ। ਇਹ ਇਹੀ ਆਪਣੀਆਂ ਹੀ ਆਦਤਾਂ ਪਾਈਆਂ ਹੋਈਆਂ ਨੇ ਲੋਕਾਂ ਨੂੰ ਕਿ ਠੀਕ ਹੈ, ਕੋਈ ਦੋ ਤਿੰਨ ਦਿਨ ਲਈ ਆਵਾਜ਼ ਉਠਾਉਂਦਾ, ਫਿਰ ਦਬਾ ਦਿੱਤੀ ਜਾਂਦੀ ਹੈ। ਪਹਿਲਾਂ ਐਡਾ ਵੱਡਾ ਦਿੱਲੀ ਇਹ ਵਾਲਾ ਇਨਸੀਡੈਂਟ ਹੋਇਆ, ਨਿਰਭਇਆ ਕਾਂਡ ਹੋਇਆ, ਤੇ ਹੁਣ ਵੀ ਲੋਕਾਂ ਦੇ ਵਿੱਚ ਇੰਨੀ ਹਿੰਮਤ ਹੈ ਕਿ ਸ਼ਰੇਆਮ ਇਹ ਚੀਜ਼ਾਂ ਹੋ ਰਹੀਆਂ ਨੇ।
ਇਹ ਸਾਡੀ ਇੱਕ ਡਾਕਟਰ ਆ ਕਲਕੱਤਾ ਮੈਡੀਕਲ ਕਾਲਜ ਵਿੱਚ, ਉਹਨਾਂ ਦੇ ਰੇਪ ਦੇ ਔਰ ਮਰਡਰ ਦੇ ਅ, ਵਜ੍ਹਾ ਨਾਲ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ। ਉਹਨਾਂ ਦੀ ਸੋਲੀਡੈਟਰੀ ਸੋਲੀਡੈਰਿਟੀ ਦੇ ਵਿੱਚ ਅਸੀਂ ਖੜੇ ਹਾਂ ਉਹਨਾਂ ਵਿਕਟਮਸ ਦੇ ਨਾਲ। ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ, ਇਸ ਕਰਕੇ ਅਸੀਂ ਸਾਰੇ ਜਾਣੇ ਇੱਥੇ ਮਿਲ ਕੇ ਪ੍ਰੋਟੈਸਟ ਕਰ ਰਹੇ ਹਾਂ।
ਕਿੰਨੇ ਟਾਈਮ ਤੱਕ ਚੱਲਣ ਵਾਲਾ ਹੈ?
ਫਿਲਹਾਲ ਤਾਂ ਇੱਦਾਂ ਦਾ ਕੁਛ ਸਾਨੂੰ ਪਤਾ ਨਹੀਂ ਹੈ ਕਦੋਂ ਤੱਕ, ਜਦ ਤੱਕ ਜਸਟਿਸ ਨਹੀਂ ਮਿਲੂਗੀ, ਅਸੀਂ ਕੋਸ਼ਿਸ਼ ਕਰਾਂਗੇ ਉਦੋਂ ਤੱਕ ਹੀ ਕਰੀਏ, ਬਾਕੀ ਅਸੀਂ ਦੇਖਾਂਗੇ।
ਅਹ ਡਾਕਟਰ ਸਾਹਿਬ, ਜੇ ਗੱਲ ਕਰੀਏ ਲੇਡੀਜ਼ ਤੇ ਦਿਨੋਂ ਦਿਨ ਅਤਿਆਚਾਰ ਵੱਧ ਰਹੇ ਹੈ, ਕੀ ਕਾਰਨ ਮੰਨਦੇ ਹੋ?
ਇੱਕ ਤਾਂ ਸਾਡੀ ਅਪਬ੍ਰਿੰਗਿੰਗ ਆ ਦੱਸਦਾ ਹੈ ਕਿ ਤੁਸੀਂ ਕਿੱਦਾਂ ਦੀ ਅਪਬ੍ਰਿੰਗਿੰਗ ਤੋਂ ਬਿਲੋਂਗ ਕਰਦੇ ਹੋ, ਪਹਿਲਾ ਰੀਜ਼ਨ ਇਹ ਹੋ ਸਕਦਾ ਹੈ। ਦੂਸਰਾ ਆਪਣੀ ਮਾਨਸਿਕਤਾ, ਤੀਜਾ ਆਪਣਾ ਕਿ ਗਵਰਨਮੈਂਟ ਸਾਡੇ ਲਈ ਪ੍ਰੋਟੈਕਸ਼ਨ ਲਈ ਵੀ ਲੇਡੀਜ਼ ਲਈ ਕੀ ਕਰ ਰਹੀ ਹੈ ਔਰ ਕੀ ਨਹੀਂ ਕਰ ਰਹੀ ਹੈ। ਉਹਨਾਂ ਨੂੰ ਜਸਟਿਸ ਮਿਲਣ 'ਚ ਲੇਟ ਹੋ ਰਿਹਾ ਆ, ਉਹਨਾਂ ਨੂੰ ਦਰ ਦਰ ਦੀ ਠੋਕਰਾਂ ਖਾਣੀਆਂ ਪੈਂਦੀਆਂ ਹੈ, ਲੋਕ ਉਹਨਾਂ ਨੂੰ ਦੂਜੀ ਨਜ਼ਰਾਂ ਨਾਲ ਦੇਖਦੇ ਆ, ਤਾਂ ਉਹ ਬਾਹਰ ਹੀ ਨਹੀਂ ਨਿਕਲਦੀਆਂ ਜਸਟਿਸ ਲੈਣ ਨੂੰ, ਜੋ ਨਿਕਲਦੀਆਂ ਉਹਨਾਂ ਨੂੰ ਜਸਟਿਸ ਮਿਲਦਾ ਨਹੀਂ। ਇਸ ਕਰਕੇ ਆ ਡਿਲੇ ਜਿੰਨਾ ਵੀ ਜਸਟਿਸ ਲਈ ਹੋ ਰਿਹਾ ਹੈ, ਇਹੀ ਰੀਜ਼ਨ ਆ ਕਿ ਲੇਡੀਜ਼ ਤੇ ਅਤਿਆਚਾਰ ਵੱਧਦੇ ਜਾ ਰਹੇ ਆ।